ਤੁਹਾਨੂੰ L E D panel ਛੇ ਹਜ਼ਾਰ ਰੁਪਏ ਚ ਮਿਲੂਗਾ। ਆਹ ਰੇਟ ਤੁਹਾਨੂੰ ਪੂਰੇ ਹਿੰਦੁਸਤਾਨ 'ਚ ਨਹੀਂ ਮਿਲਣਾ।
ਵੀ ਨੜਿਨਵੇਂ ਸੌ ਚ ਹੀ ਦੇ ਦਾਂਗੇ ਜੀ ਬਾਜ਼ਾਰ।
ਇਹ ਵੀ ਨੜਿਨਵੇਂ ਸੌ ਰੁਪਏ ਦਾ। ਦੇਖ ਲੈ ਰੇਟ ਭਾਜੀ, ਮੁੱਕਰਨਾ ਜੀ ਕਿਤੇ।
ਨਹੀਂ ਨਹੀਂ, ਜਮਾ ਨਹੀਂ ਮੁੱਕਰਦੇ ਜੀ, ਸੇਮ ਰੇਟ ਜੀ, ਜਿਹੜਾ ਮਰਜ਼ੀ ਡਿਜ਼ਾਈਨ।
ਸੇ ਸੇਮ ਰੇਟ ਰਹੂਗਾ ਨੜਿਨਵੇਂ ਸੌ ਰੁਪਏ ਦਾ। ਆਹ ਚੈੱਕ ਕਰ ਲਓ ਵੀਰੇ, ਨੜਿਨਵੇਂ ਸੌ ਰੁਪਏ ਦਾ ਬੈੱਡ। ਮੈਂ ਕਹਿੰਦਾ ਆਹ ਰੇਟ ਤੁਹਾਨੂੰ ਪੂਰੇ ਬਾਜ਼ਾਰ ਕੀ ਪੂਰੇ ਹਿੰਦੁਸਤਾਨ 'ਚ ਮਿਲਣਾ। ਬਾਈ ਨੇ ਰੇਟ ਕਰਤਾ ਸਿਰਫ ਨੜਿਨਵੇਂ ਸੌ ਰੁਪਏ ਦਾ ਬੈੱਡ।
ਚੌਦਾਂ ਪੰਦਰਾਂ ਹਜ਼ਾਰ ਦਾ ਮਿਲਦਾ ਜੀ, ਆਪਣੇ ਕੋਲ ਗਿਆਰਾਂ ਹਜ਼ਾਰ ਰੁਪਏ ਦਾ ਮਿਲੂਗਾ।
ਹਾਂਜੀ, ਗਿਆਰਾਂ ਹਜ਼ਾਰ ਰੁਪਏ ਦਾ ਬੈੱਡ ਆ।
ਹਾਂਜੀ ਹਾਂ, ਸਾਰ
ਆਹ ਸਾਈਡਾਂ ਨਾਲ ਦੇਖਿਆ ਤੇ ਕਮਾਲ ਕਰੀ ਪਈ ਹੈ, ਗਿਆਰਾਂ ਹਜ਼ਾਰ ਰੁਪਏ ਦਾ ਬੈੱਡ ਇਹ। ਆਹ ਚੈੱਕ ਕਰ ਲਓ, ਕੁਆਲਿਟੀ ਲੈਦਰ ਲੂਦਰ ਲੱਗੀ ਹੋਈ ਹੈ। ਤੇ ਆਹ ਡਿਜ਼ਾਈਨ ਕਿੰਨੇ ਦਾ ਫਿਰ ਜੀ?
ਇਹ ਵੀ ਗਿਆਰਾਂ ਹਜ਼ਾਰ ਚ ਹੀ ਦੇ ਦਾਂਗੇ ਜੀ।
ਇਹ ਵੀ ਗਿਆਰਾਂ ਹਜ਼ਾਰ ਰੁਪਏ ਦਾ। ਆਹ ਚੈੱਕ ਕਰੀ ਬਾਈ, ਗਿਆਰਾਂ ਹਜ਼ਾਰ ਰੁਪਏ ਦਾ ਬੈੱਡ। ਵੀਰੇ ਰੇਟ ਮੁੱਕਰੀ ਨਾ, ਜਿਹੜਾ ਰੇਟ ਬਾਈ ਕਹਿ ਤਾ ਉਸ ਰੇਟ ਤੇ ਰਹੀ, ਸਿਰਫ ਗਿਆਰਾਂ ਹਜ਼ਾਰ ਰੁਪਏ ਦਾ ਬੈੱਡ।
ਨਹੀਂ ਮੁੱਕਰਦੇ ਜੀ, ਜਿਹੜੇ ਤਾਂ ਉਹ ਉਹਦਾ ਬੈੱਡ ਜੀ ਬਿਲਕੁਲ ਕਰਾ ਦਾਂਗੇ ਜੀ, ਜਿਵੇਂ ਕਹੋਗੇ।
ਆਹ ਕਲਰ ਕੁਲਰ ਚੇਂਜ ਕਰਾ ਸਕਦੇ ਅਸੀਂ? ਠੀਕ ਹੈ, ਜਿਹੜਾ ਮਰਜ਼ੀ ਕਲਰ ਜਿਹੜਾ ਮਰਜ਼ੀ ਡਿਜ਼ਾਈਨ ਕਰਾ ਲਈਏ।
ਹਾਂਜੀ, ਇਹ ਵੀ ਤੁਹਾਡੀ ਰੀਲ ਦੇਖ ਕੇ ਜਿਹੜਾ ਆਊਗਾ ਜੀ, ਉਹਨੂੰ ਗਿਆਰਾਂ ਹਜ਼ਾਰ ਰੁਪਏ ਦਾ ਹੀ ਦੇ ਦਾਂਗੇ।
ਇੱਕ ਆਹ ਆ ਗਿਆ ਵੀਰੇ, ਆਹ ਕਿੰਨੇ ਦਾ? ਠੀਕ ਹੈ, ਉਹਨੂੰ ਵੀ ਗਿਆਰਾਂ ਹਜ਼ਾਰ ਰੁਪਏ ਦਾ।
ਹਾਂਜੀ ਹਾਂ।
ਲੈ ਵੀ ਵੀਡੀਓ ਸ਼ੇਅਰ ਕਰਕੇ ਆਏ, ਤੁਹਾਨੂੰ ਗਿਆਰਾਂ ਹਜ਼ਾਰ ਰੁਪਏ ਦਾ ਲੱਗ ਜੂ ਬੈੱਡ। ਇੱਕ ਆਹ ਚੈੱਕ ਕਰ ਲਓ, ਆਹ ਤਾਂ ਮਹਿੰਗਾ ਹੋਊ ਬਾਊ ਜੀ।
ਨਹੀਂ ਜੀ ਨਹੀਂ, ਇਹ ਵੀ ਆਪਾਂ ਫੁੱਲ ਗੱਦੀ ਵਾਲਾ, ਵਧੀਆ ਗੱਦੀ ਵਾਲਾ ਸਾਰਾ ਗਿਆਰਾਂ ਹਜ਼ਾਰ ਰੁਪਏ ਚ ਦੇ ਦਾਂਗੇ।
ਠੀਕ ਹੈ, ਇਹ ਵੀ ਗਿਆਰਾਂ ਹਜ਼ਾਰ ਰੁਪਏ ਦਾ।
ਹਾਂਜੀ ਹਾਂ,
ਆਹ ਗੋਲਡਨ ਪੱਤੀ ਲੱਗਿਆ, ਗੱਦੀ ਲੱਗੀ ਹੋਊ ਸਾਰੇ ਤੇ। ਆਹ ਗੱਦੇ ਦਾ ਰੰਗ ਵੀ ਚੇਂਜ ਕਰਾ ਸਕਦੇ ਆ।
ਚੇਂਜ ਕਰਾ ਦਾਂਗੇ ਜੀ।
ਠੀਕ ਠੀਕ ਹੈ, ਸਿਰਫ ਗਿਆਰਾਂ ਹਜ਼ਾਰ ਰੁਪਏ ਦਾ।
ਹਾਂਜੀ ਹਾਂ,
ਆਹ ਪੁੱਤੀਆਂ ਲੱਗੀਆਂ, ਗੱਦੀ ਗੁੱਦੀ ਘੈਂਟ ਲੱਗੀ ਹੋਈ, ਲਾਈਟਾਂ ਲੱਗੀਆਂ ਹੋਈਆਂ, ਬੋਰਡ ਦਿੱਤਾ ਹੋਇਆਗਾ।
ਹਾਂਜੀ।
ਕੀ ਰੇਂਜ ਦਾ ਕਰਤਾ ਵੀਰੇ ਇਹ?
ਇਹ ਬਾਜ਼ਾਰ ਵਿੱਚ ਵੀਹ ਹਜ਼ਾਰ ਦਾ ਵਿਕਦਾ ਜੀ, ਆਪਾਂ ਸਾਢੇ ਚੌਦਾਂ ਹਜ਼ਾਰ ਰੁਪਏ ਦਾ ਦੇ ਦਾਂਗੇ।
ਓਕੇ, ਸਾਢੇ ਚੌਦਾਂ ਹਜ਼ਾਰ ਰੁਪਏ ਦਾ ਬਾਈ ਰੇਟ। ਮੈਂ ਕਹਿੰਦਾ ਦੁਬਾਰੇ ਚੈੱਕ ਕਰ ਲੈ, ਸਾਢੇ ਚੌਦਾਂ ਹਜ਼ਾਰ ਰੁਪਏ ਦਾ।
ਚੈੱਕ ਹੈ ਜੀ, ਚੈੱਕ ਜੇ
ਆਹ ਕਲਰ ਜਿਹੜਾ ਮਰਜ਼ੀ ਚੇਂਜ ਕਰਾ ਲਈਏ।
ਜਿਹੜਾ ਮਰਜ਼ੀ ਜੀ।
ਠੀਕ ਹੈ, ਜਿਹੜਾ ਮਰਜ਼ੀ ਕਲਰ ਚੇਂਜ ਕਰਾ ਲਓ, ਸੈਟੀਆਂ ਨਾਲ ਹੋਣਗੀਆਂ। ਦੇਖ ਲਓ, ਆਹ ਬਾਰਡਰ ਵਾਲਾ ਬੈੱਡ ਹੋਊਗਾ ਸਿਰਫ ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਇੱਕ ਆਹ ਆ ਗਿਆ ਗੋਲਡਨ ਪੱਤੀ ਵਾਲਾ, ਇਹ ਕੀ ਰੇਂਜ ਦਾ ਜੀ?
ਇਹ ਵੀ ਸੇਮ ਸਾਢੇ ਚੌਦਾਂ ਹਜ਼ਾਰ ਦੀ ਰੇਟ।
ਇਹ ਸੇਮ ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਜਿਹੜਾ ਮਰਜ਼ੀ ਬੈੱਡ ਚੈੱਕ ਕਰੋ, ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਇੱਕ ਆਹ ਆ ਗਿਆ ਬੈੱਡ, ਆਹ ਤਾਂ ਮਹਿੰਗਾ ਹੋਊਗਾ ਜੀ,
ਨਹੀਂ ਨਹੀਂ, ਇਹ ਉਦੋਂ ਸਸਤਾ ਦੇ ਦਾਂਗੇ, ਇਹ ਚੌਦਾਂ ਹਜ਼ਾਰ ਰੁਪਏ ਦਾ ਕਰਤਾ ਜੀ।
ਉਹ ਤੋਂ ਹੀ ਸਸਤਾ ਕਰਦਾ। ਚੌਦਾਂ ਹਜ਼ਾਰ ਰੁਪਏ ਬੈੱਡ ਆ, ਚੈੱਕ ਕਰ ਲਓ, ਸਾਈਡ ਤੇ ਬਾਰਡਰ ਹੋਊਗਾ, ਗੱਦੀ ਲੱਗੀ ਹੋਊਗੀ। ਆਹ ਚੇਂਜ ਕਰਾ ਸਕਦੇ ਆ ਵੀਰੇ? ਠੀਕ ਠੀਕ ਹੈ, ਠੀਕ ਠੀਕ ਹੈ ਵੀਰੇ।
ਹਾਂਜੀ ਹਾਂ, ਕਿਹੜਾ ਕਲਰ ਕਸਟਮਰ ਕੋ ਉਹ ਕਰ ਦਾਂਗੇ ਜੀ।
ਲਗਜ਼ਰੀ ਲੁੱਕ ਹੈ ਜੀ, ਹਨਾ, ਦੇਖ ਕੇ ਵੀ ਰੂਹ ਖੁਸ਼ ਹੁੰਦੀ ਹੈ, ਗਾਹਕ ਦੀ ਵੀ ਰੂਹ ਖੁਸ਼ ਹੋਊਗੀ।
ਬਿਲਕੁਲ ਜੀ।
ਰੇਟ ਦੱਸ ਦੇ ਕਿੰਨਾ ਫਿਰ ਐਤਕੀ ਦਾ?
ਵੀਰੇ, ਇਹ ਬਾਜ਼ਾਰ ਵਿੱਚ ਉੱਨੀ ਵੀਹ ਹਜ਼ਾਰ ਦਾ ਮਿਲੂਗਾ, ਆਪਾਂ ਸਾਢੇ ਚੌਦਾਂ ਹਜ਼ਾਰ ਚ ਹੀ ਦੇ ਦਾਂਗੇ
ਠੀਕ ਹੈ ਵੀਰੇ, ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਆਹ ਲਾਈਟਾਂ ਲੂਟਾਂ ਲਾ ਕੇ ਦੇਵਾਂਗੇ ਨਾ ਬਾਈ, ਆਹ ਬੋਰਡ ਬੋਰਡ ਲਾ ਕੇ ਦੇਵਾਂਗੇ, ਸਾਈਡਾਂ ਨਾਲ ਹੋਣਗੀਆਂ, ਬਾਰਡਰ ਵਾਲਾ ਬੈੱਡ ਹੋਊਗਾ।
ਲਾ ਕੇ, ਬਿਲਕੁਲ ਲਾ ਕੇ ਦੇ ਦਾਂਗੇ।
ਆਹ ਗੱਦੀ ਚੇਂਜ ਕਰਾ ਸਕਦੇ ਆ? ਠੀਕ ਠੀਕ ਹੈ ਵੀਰੇ, ਕਿੰਨੇ ਦੱਸਿਆ ਸੀਗਾ?
ਹਾਂਜੀ ਹਾਂ, ਬਿਲਕੁਲ ਜੀ, ਸਾਢੇ ਚੌਦਾਂ ਹਜ਼ਾਰ।
ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਆਹ ਬੈੱਡ ਆਹ ਕਿੰਨੇ ਦਾ ਵੀਰੇ?
ਇਹ ਵੀ ਆਪਾਂ ਚੌਦਾਂ ਹਜ਼ਾਰ ਰੁਪਏ ਚ ਦੇ ਦਾਂਗੇ।
ਚੌਦਾਂ ਹਜ਼ਾਰ ਰੁਪਏ ਦਾ ਬੈੱਡ ਹੈ। ਆਹ ਗੋਲਡਨ ਗੋਲਡਨ ਪੱਤੀ ਲੱਗੀ ਉਹ ਸੇਮ ਡਿਜ਼ਾਈਨ ਇਹੀ ਮਿਲ ਜੂਗਾ ਸਾਢੇ ਚੌਦਾਂ ਹਜ਼ਾਰ ਰੁਪਏ ਦਾ।
ਹਾਂਜੀ ਹਾਂ,
ਸਾਈਡਾਂ ਸੂਟਾਂ ਲੱਗੀਆਂ ਦੇਖ ਲਓ ਦੋ ਤੋਂ, ਸਿਰਫ ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਆਹ ਬੈੱਡ ਆ ਗਿਆ, ਆਹ ਕਿੰਨੇ ਦਾ ਜੀ?
ਇਹ ਆਪਾਂ ਚੌਦਾਂ ਹਜ਼ਾਰ ਰੁਪਏ ਦਾ ਦੇ ਦਾਂਗੇ।
ਇਹ ਚੌਦਾਂ ਹਜ਼ਾਰ ਰੁਪਏ ਦਾ। ਆਹ ਚੈੱਕ ਕਰ ਲਓ ਵੀਰੇ, ਚੌਦਾਂ ਹਜ਼ਾਰ ਰੁਪਏ ਦਾ ਬੈੱਡ, ਸਾਈਡਾਂ ਨਾਲ ਹੋਣਗੀਆਂ, ਬਾਰਡਰ ਵਾਲਾ ਬੈੱਡ ਹੋਊਗਾ।
ਹਾਂਜੀ ਹਾਂ,
ਆਹ ਮੁਸਕਾ ਗੱਦਾ ਪਿਆ ਬਾਊ ਕੋਲੇ, ਚੱਕ ਲਿਓ। ਉਹ ਗੱਦਾ ਤੁਹਾਡਾ ਹਜ਼ਾਰ ਰੁਪਏ ਦਾ ਕੱਟੂਗਾ। ਤੇ ਆਹ ਗੱਦਾ ਕਿੰਨੇ ਦੇਂਗੇ ਵੀਰੇ ਨਾਲ?
ਇਹ ਆਪਾਂ ਉਹ ਹਜ਼ਾਰ ਰੁਪਏ ਦਾ ਕੱਟ ਕੇ ਜੀ, ਇਹ ਤਿੰਨ ਹਜ਼ਾਰ ਰੁਪਏ ਨਾਲ ਲੈ ਕੇ ਦੇ ਆ,
ਤਿੰਨ ਹਜ਼ਾਰ ਰੁਪਏ ਨਾਲ ਦੇ ਕੇ ਗੱਦਾ ਦੇ ਦੋਗੇ। ਗੱਦਾ ਕਿਹੋ ਜਿਹਾ ਮਰਜ਼ੀ ਹੋਵੇ।
ਪੂਰਾ ਵਧੀਆ ਗੱਦਾ ਜੀ।
ਨਹੀਂ ਨਹੀਂ, ਜਿਹੜਾ ਗੱਦਾ ਲੈ ਕੇ ਆਉਣਾ ਹੈਗਾ, ਜਿਹੋ ਜਿਹਾ ਮਰਜ਼ੀ ਗਲਿਆ ਸੜਿਆ ਮੁਸਕਾ ਗੱਦਾ ਚੈੱਕ ਕਰੋ, ਹਜ਼ਾਰ ਰੁਪਏ ਦਾ ਕੱਟ ਕੇ ਤੁਹਾਨੂੰ ਵਨ ਪੀਸ ਗੱਦਾ ਤਿੰਨ ਹਜ਼ਾਰ ਰੁਪਏ ਚ ਮਿਲ ਜਾਊਗਾ।
ਹਾਂਜੀ ਹਾਂ, ਉਹ ਕਿਹੋ ਜਿਹਾ ਮਰਜ਼ੀ ਹੋਵੇ, ਤੁਹਾਡਾ ਹਜ਼ਾਰ ਰੁਪਏ।
ਆਉਣਾ ਕਿੱਥੇ ਆ? ਅਗਰਵਾਲ ਫਰਨੀਚਰ ਹਾਊਸ, ਮੌੜ ਮੰਡੀ, ਬੋਹੜ ਵਾਲਾ ਚੌਂਕ। ਬਾਕੀ ਨੰਬਰ ਦਿੱਤਾਗਾ। ਗੱਦੇ ਦੀ ਕੁਆਲਿਟੀ ਵੀਰੇ ਇੱਕ ਨੰਬਰ ਹੋਊਗੀ।